ਹਾਂਜੀ ਬਾਬਾ ਜੀ, ਨਾਮ ਤੁਹਾਡਾ?
ਹਰਬੰਸ ਸਿੰਘ ਮੇਰਾ ਨਾਮ ਹੈ।
ਹਾਂਜੀ, ਕੀ ਕੀ ਤੁਹਾਨੂੰ ਸਮੱਸਿਆਵਾਂ ਆ ਰਹੀਆਂ ਨੇ?
ਸਮੱਸਿਆ ਸਾਨੂੰ ਇੱਕ ਤਾਂ ਇਹ ਹੈ ਜੀ, ਸਾਡੀ ਜ਼ਮੀਨ ਡਿੱਗੀ ਹੈ। ਇੱਕ ਸੁੱਚਾ ਸਿੰਘ ਤੇ ਬਿਸ਼ੰਬਰ ਸਿੰਘ, ਹਰਬੰਸ ਸਿੰਘ, ਬੰਤਾ ਸਿੰਘ, ਹੋਰ ਕੋ ਨਾਲ ਇੱਕ ਦੋ ਘਰਾਂ ਦੀ ਦੋ ਚਾਰ ਚਾਰ ਕਨਾਲੀ ਡਿੱਗੀ ਹੈ ਤੇ ਜੋ ਕੋਈ ਸੰਸਥਾ ਵਾਲਾ ਆਂਦਾ ਹੈ, ਉਹ ਪੈਸੇ ਉਹ ਲੈ ਜਾਂਦੇ ਨੂੰ, ਸਾਨੂੰ ਤਾਂ ਮਿਲੀ ਨਹੀਂ। ਅਸੀਂ ਐਸਡੀਐਮ ਨੂੰ ਕਾਗਜ਼ ਵੀ ਦਿੱਤੇ ਨੂੰ, ਅਸੀਂ ਆਦਾ ਉਹਨਾਂ ਨੂੰ ਸੰਘਰਸ਼ ਦੱਸਿਆ, ਤਹਿਸੀਲ ਵਿੱਚ ਵੀ, ਸਰਪੰਚ ਨੂੰ ਵੀ, ਐਂਬਲ ਸਾਹਿਬ ਨੂੰ ਵੀ। ਤੇ ਜੋ ਸੰਸਥਾ ਵਾਲੇ ਆਉਂਦੇ ਨੂੰ, ਨਾਨੂੰ ਵਿਚਾਰੇ ਨੂੰ ਨਹੀਂ ਪਤਾ ਹੁੰਦਾ। ਉਹ ਅੱਗੂ ਬੈਠਾ ਹੁੰਦਾ ਸਰਦਾਰ ਜੀ, ਉਹ ਕਹਿੰਦਾ ਇਹਦੀ ਵੀ ਡਿੱਗੀ, ਇਹਦੀ ਵੀ ਡਿੱਗੀ। ਉਹ ਪੰਦਰਾਂ ਵੀਹ ਬੰਦੇ ਨੂੰ, ਦਸ ਬੰਦੇ ਨੂੰ ਪੈਸੇ ਦਵਾ ਦਿੰਦਾ। ਜਿਨ੍ਹਾਂ ਦੀ ਸਾਡੀ ਜ਼ਮੀਨ ਡਿੱਗੀ ਹੈ, ਸਾਨੂੰ ਇੱਕ ਰੁਪਈਆ ਵੀ ਨਹੀਂ ਮਿਲਦਾ। ਇੱਕ ਵਾਰੀ ਸਾਨੂੰ ਆਏ ਸੀ ਰਾਜਸਥਾਨ ਵਾਲੇ, ਉਹ ਡੀਜ਼ਲ ਦੇ ਗਏ ਸੀ ਜਾਂ ਪੈਸੇ ਦੇ ਗਏ ਸੀ ਸਾਨੂੰ ਹੱਥੀਂ। ਉਹਦੇ ਚੋਂ ਦੋ ਤਿੰਨ ਘਰ ਗਲਤ ਲੈ ਗਏ ਸੀ ਪੰਚਾਇਤ ਦੇ ਕੋਲੋਂ ਵੀ ਧੱਕੇ ਨਾਲ, ਦਬਾਅ ਨਾਲ ਨਾਂ ਲਿਖਵਾ ਕੇ। ਮਤਲਬ ਕੋਈ ਵੀ ਸਹੂਲਤ ਆਉਂਦੀ ਹੈ, ਜਿਹਦਾ ਹੱਕ ਹੈ ਉਹਨੂੰ ਮਿਲੀ ਜਾਵੇ। ਜਿਸ ਤਰ੍ਹਾਂ ਹੁਣ ਕੋਈ ਦਾਣੇ ਆਏ ਨੇ ਜਾਂ ਆ ਸੰਸਥਾ ਆਈਆਂ ਨੂੰ, ਜਿੱਦਾਂ ਤਾਂ ਕੋਈ ਵਾਹਵਾ ਕੰਮ ਚੱਲਦਾ ਹੈ, ਉਹਦੇ ਵਾਲੇ ਤਾਂ ਸਾਰਾ ਕੁਝ ਕੰਮ ਛੇਤੀ ਨਿਬੇੜ ਦਿੰਦੇ ਨੂੰ, ਤੇ ਜਿਹੜਾ ਵਿਚਾਰਾ ਕੋਈ ਗਰੀਬ ਹੁੰਦਾ ਉਹ ਪਛੜ ਜਾਂਦਾ, ਉਹ ਰੀਆ ਰਹਿ ਜਾਂਦਾ। ਬਾਕੀ ਪਿੰਡ 'ਚ ਹੋਰ ਵੀ ਕੋਈ ਸਹੂਲਤਾਂ ਆਉਂਦੀਆਂ ਨੂੰ ਤਾਂ ਇਹ ਨੀਚ ਊਚ ਦਾ ਸਵਾਲ ਹੋਇਆ ਖੜਾ। ਪਿੰਡ 'ਚ ਪਾਰਟੀ ਬਾਜੀ ਬਣੀ ਖੜੀ ਹੈ। ਇਸ ਪਾਰਟੀ ਬਾਜੀ ਨੂੰ ਕੱਢਦਿਆਂ ਹੋਇਆਂ, ਵੱਖ ਹੁੰਦਿਆਂ ਹੋਇਆਂ, ਇਨਸਾਫ ਕਰਕੇ ਕੋਈ ਵੀ ਵਿਵਸਥਾ ਆਉਂਦੀ ਹੈ, ਪੈਸੇ ਦੇਣ ਆਵੇ, ਵੈਸੇ ਆਵੇ, ਬਿਮਾਰਾਂ ਵਾਸਤੇ ਆਵੇ। ਜਿਸ ਤਰ੍ਹਾਂ ਕਰਦੇ ਹੁਣ ਸਾਡੇ ਮਕਾਨ ਡਿੱਗੇ ਪਏ ਨੂੰ, ਸਾਡੇ ਮਕਾਨਾਂ ਦਾ ਕੋਈ ਮਾੜਾ ਮੋਟਾ ਲਿਖ ਲਿਖਾ ਪਿੰਡ 'ਚ ਹੋਇਆ ਹੈ, ਪਰ ਉਹਦੇ ਵਿੱਚ ਜ਼ਿਆਦਾ ਮੁਸ਼ਕਲ ਵੀ ਆ ਰਹੀ ਹੈ ਜਿਹੜੇ ਲਿਖੇ ਦੇ ਵਿੱਚ, ਕਿਉਂ ਵਿੱਚ ਕੋਈ ਗਲਤ ਪੈ ਗਿਆ, ਕੋਈ ਕਿਵੇਂ ਸੰਸਥਾ ਵਾਲੇ ਬਣਾਈ ਜਾਂਦੇ ਨੂੰ, ਇੱਕ ਬਣੂ ਸੰਸਥਾ ਵਾਲੇ ਦੇ ਲੈ ਜਾਂਦੇ ਨੂੰ, ਇੱਕ ਬਣੂ ਮਤਲਬ ਵੀ ਦੂਜੇ ਪਾਸੋਂ ਸਰਕਾਰ ਕੋਲ ਵੀ ਮੰਗ ਕਰਦੇ ਨੂੰ। ਇੱਕ ਪਾਸੋਂ ਮੰਗ ਕਰਨੀ ਚਾਹੀਦੀ ਹੈ, ਆਦੇ ਹੱਕ ਤੇ ਖਲੋਣਾ ਚਾਹੀਦਾ ਹੈ, ਜਿਹੜਾ ਕਿ ਕਿਸੇ ਨੂੰ ਨਾ ਦੁੱਖ ਦਿਓ ਤੇ ਨਾ ਲਓ। ਹੁਣ ਅਫਸਰਾਂ ਦੀ ਤਾਂ ਇਹ ਹੈ ਵੀ ਅਫਸਰ ਤਾਂ ਹਰੇਕ ਪੱਖੋਂ ਕੰਮ ਕਰਦੇ ਨੂੰ, ਤਹਿਸੀਲਦਾਰ ਹੋਇਆ, ਐਸਡੀਐਮ, ਡੀਸੀ ਸਾਹਿਬ ਕੰਮ ਕਰਦੇ ਨੂੰ, ਪਰ ਜਿਹੜੇ ਆ ਵਿੱਚ ਪਿੰਡਾਂ ਦੇ ਹਨ ਨਾ ਮੁਖਾਲਫ ਪਾਰਟੀ ਵਾਲੇ ਤੇ ਮੁਖਾਲਫ, ਇਹ ਕਿਸੇ ਨੂੰ ਉਤਾਂਹ ਨਹੀਂ ਉੱਠਣ ਦਿੰਦੇ। ਇਹਦੀ ਸਾਡੀ ਅਪੀਲ ਕੀਤੀ ਜਾਂਦੀ ਹੈ ਵੀ ਇਹ ਸਹੀ ਕਰ ਤੇ ਕੰਮ ਕੀਤਾ ਜਾਵੇ, ਜਿਨ੍ਹਾਂ ਦੀ ਜ਼ਮੀਨ ਡਿੱਗੀ ਹੈ ਉਹਨਾਂ ਨੂੰ ਹੱਕ ਦਵਾਇਆ ਜਾਵੇ। ਜਿਹੜੇ ਦੂਜੇ ਉੱਥੇ ਖੰਮ ਦੇ ਉੱਤੇ ਪਿਛਲੇ ਖੇਤਾਂ ਵਾਲੇ ਹਨ, ਉਹ ਗੁੰਮਰਾਹ ਕਰਦੇ ਨੇ, ਉਹ ਗੁੰਮਰਾਹ ਨਾ ਹੋਏ ਜਾਵਣ। ਜਾਂ ਬੀਐਸਐਫ ਨੂੰ ਪੁੱਛਿਆ ਜਾਵੇ ਬਾਰਡਰ ਤੇ ਵੀ ਜ਼ਮੀਨ ਕਿਹਨਾਂ ਦੀ ਡਿੱਗੀ ਹੈ, ਇਹਨਾਂ ਨੂੰ ਸਾਰਾ ਪਤਾ ਇੱਕ ਇੱਕ ਮਰਲੇ ਦਾ। ਜਾਂ ਤਹਿਸੀਲਦਾਰ ਤੋਂ ਪੁੱਛਿਆ ਜਾਵੇ ਜਾਂ ਪਟਵਾਰੀ ਤੋਂ ਪੁੱਛਿਆ ਜਾਵੇ ਵੀ ਕਿਹਦੀ ਜ਼ਮੀਨ ਡਿੱਗੀ ਹੈ। ਜਿੰਦੀ ਜਾਂ ਜ਼ਮੀਨ ਡਿੱਗੀ, ਮਰਲਾ ਵੀ ਨਹੀਂ, ਪੰਜ ਪੰਜ ਕਿੱਲੇ ਕਣਕ ਬੀਜੀ ਬੈਠਾ, ਉਹ ਕੱਲ੍ਹ ਪਰਸੋਂ ਰੋਜ਼ ਉਹ ਦਸ ਦਸ ਹਜ਼ਾਰ ਰੁਪਈਆ ਲੈਂਦਾ ਖੰਮ ਤੇ ਬਹਿ ਤੇ।
ਤੇ ਜਿਨ੍ਹਾਂ ਦੀ ਜ਼ਮੀਨ ਡਿੱਗੀ, ਉਹ ਤਾਂ ਵਿਚਾਰੇ ਜਾਂਦੇ ਨਹੀਂ ਆਪਦੇ ਖੇਤ 'ਚ ਵੀ ਸਾਡੀ ਜ਼ਮੀਨ ਡਿੱਗ ਪਈ, ਅਸੀਂ ਕੀ ਕਰਨ ਜਾਣਾ। ਸਾਡੀ ਤਾਂ ਸਰਕਾਰ ਦੇ ਅੱਗੇ ਖਵਾਇਸ਼ ਹੈ ਕਿ ਸਾਨੂੰ ਕੋਈ ਭਰਪਾਈ ਪਾਵੇ। ਸਾਡਾ ਕੋਈ ਗੁਜ਼ਾਰਾ ਨਹੀਂ, ਕੋਈ ਸਾਡਾ ਰੋਜ਼ਗਾਰ ਰੁਜ਼ਗਾਰ ਨਹੀਂ। ਹੁਣ ਪਝੱਤਰ ਸਾਲ ਦੀ ਉਮਰ 'ਚ ਅਸੀਂ ਕੰਮ ਕੀ ਕਰ ਸਕਦੇ? ਕੋਈ ਅਸੀਂ ਕੰਮ ਨਹੀਂ ਕਰ ਸਕਦੇ, ਨਾ ਹੀ ਸਾਥੋਂ ਹੋਣਾ। ਸਾਡੀ ਸਰਕਾਰ ਭਰਪਾਈ ਪਾਵੇ ਜਾਂ ਜਿਸ ਤਰ੍ਹਾਂ ਸੰਸਥਾ ਬਣੀਆਂ ਨੂੰ ਆ ਹੋਰ ਪਿੰਡਾਂ 'ਚ ਜਿਹੜੇ ਆ ਕਲਾਕਾਰ ਤੇ ਪੈਸੇ ਪੂਸੇ ਦਿੰਦੇ ਫਿਰ, ਸਾਡੇ ਵੇਲੇ ਤਾਂ ਆਏ ਹੀ ਨਹੀਂ ਹੈ। ਜੇ ਉਹਨੂੰ ਦੋ ਬੰਦਿਆਂ ਨੂੰ ਦੇ ਗਏ ਤਾਂ ਵੀ ਤਾਂ ਨਾ ਹੋ ਗਿਆ, ਪੈਸੇ ਦਿੱਤੇ ਦਸ ਨੂੰ ਦੇਵੇ, ਜਾਂ ਤਾਂ ਭਰਪਾਈ ਪਾਵਣ ਜਿਨ੍ਹਾਂ ਦੇ ਨੁਕਸਾਨ ਹੋਏ ਨੂੰ, ਤੇ ਫਿਰ ਤਾਂ ਇਹ ਜੇ ਦੋ ਦਾ ਨੁਕਸਾਨ ਪੂਰਾ ਕਰਤੇ ਤੇ ਸੌ ਮਰ ਜਾਵੇ ਤੇ ਉਹ ਦੋ ਦਾ ਕੀ ਕੀਤਾ ਫਿਰ ਫਾਇਦਾ? ਉਹ ਵੀ ਨਾ ਕਰਦੇ ਤਾਂ ਉਹ ਵੀ ਬਿਹਤਰ ਹੈ। ਤੇ ਇੰਨਾ ਕਹਿੰਦਾ ਮੈਂ ਖਿਮਾ ਮੰਗਦਾ ਆਪਕੀ। ਸੋ ਨਿਹਾਲ, ਸਤਿ ਸ੍ਰੀ ਅਕਾਲ, ਮਿਹਰਬਾਨੀ। ਅਫਸਰਾਂ ਨੂੰ ਅਪੀਲ ਹੈ ਵੀ ਜੋ ਵੀ ਇਹ ਛਾਣਬੀਣ ਕਰਦੇ, ਜਿਸ ਤਰ੍ਹਾਂ ਸੁਖਬੀਰ ਬਾਦਲ ਕੋਲ ਪਚਾਸੀ ਗੱਟਾ ਦਾਣੇ ਆਏ ਨੂੰ ਗਰੀਬਾਂ ਦੇ ਨਾਂ ਤੇ, ਸਾਨੂੰ ਤਾਂ ਇੱਕ ਕਿਸੇ ਕਿਲੋ ਵੀ ਨਹੀਂ ਵਿਖਾਇਆ। ਤਿੰਨ ਚਾਰ ਬੰਦੇ ਨੂੰ ਪਤਾ ਨਹੀਂ ਕਿਹੜੇ ਲੈ ਗਏ, ਕਿਹੜੇ ਨਹੀਂ। ਨਾ ਤਾਂ ਹੁਣ ਬਾਦਲ ਸਾਹਿਬ ਨੇ ਕਹਿਣਾ ਵੀ ਇਹਨਾਂ ਦੇ, ਪਰ ਸਾਨੂੰ ਕੋਈ ਦਾਣੇ ਨਹੀਂ ਮਿਲੇ।
ਵੀ ਤੁਸੀਂ ਕਹਿਣਾ ਚਾਹ ਰਹੇ ਹੋ ਵੀ ਜਿਹੜੀ ਅ, ਸਮਾਨ ਆ ਰਿਹਾ ਜਾਂ ਕਣਕ ਦਾਣੇ ਜਾਂ ਜੋ ਵੀ ਸਮਾਨ ਆ ਰਿਹਾ, ਉਸ ਦੀ ਪੂਰੀ ਵੰਡ ਨਹੀਂ ਹੋ ਰਹੀ?
ਪੂਰੀ ਵੰਡ ਨਹੀਂ ਹੋ ਰਹੀ, ਘੁਟਾਲਾ ਹੁੰਦਾ ਵਿੱਚ।
ਤੇ ਤੁਹਾਡੇ ਹਿਸਾਬ ਨਾਲ ਕਿਸ ਤਰ੍ਹਾਂ ਉਸ ਨੂੰ ਪੂਰਾ ਵੰਡਿਆ ਜਾ ਸਕਦਾ ਹੈ?
ਉਹ ਸਾਡੇ ਹਿਸਾਬ ਨਾਲ ਸਰਪੰਚ ਦੇ ਕੋਲ ਆਵਣ, ਕਮੇਟੀ ਬਣੇ ਜਾਂ ਸਰਪੰਚ ਦੇ ਕੋਲ ਜਿਵੇਂ ਲਿਸਟ ਹੈ, ਲਿਸਟ ਤੇ ਹੁਣ ਅੱਜ ਸਮਾਨ ਆਇਆ, ਲਿਸਟ ਤੇ ਬਿਲਕੁਲ ਸੌ ਪਰਸੈਂਟ ਸਹੀ ਵੰਡੇਗਾ ਨੂੰ ਕੰਬਲ। ਤੇ ਜਿਹੜੇ ਹੁਣ ਪਹਿਲੇ ਹੈ, ਉਹ ਘੁਟਾਲਾ ਹੋ ਜਾਂਦਾ, ਜਿਹੜੇ ਦੂਜੇ ਤੂੰ ਮੈਂ ਲਿਆਂਦੇ ਨੂੰ ਡਾਕਵੇਂ ਬੰਦੇ, ਉਹ ਘੁਟਾਲਾ ਹੋ ਜਾਂਦਾ।
ਕਿਹੜਾ ਕਿਹੜਾ ਪਹਿਲਾ ਸਮਾਨ ਲਿਆਂਦਾ ਗਿਆ ਸੀਗਾ ਜਿਹੜਾ ਕਿ ਅ, ਕਈ ਲੋਕਾਂ ਤੱਕ ਪਹੁੰਚਿਆ ਤੇ ਕਈ ਲੋਕ ਜਿਹੜੇ ਰਹਿ ਗਏ ਸੀਗੇ?
ਉਹ ਜੀ ਅੱਗੇ ਕਈਆਂ ਆਈਆਂ ਨੂੰ ਫੀਡ ਆਈ ਏ, ਮੰਜੇ ਆਏ ਨੂੰ ਜਿਹੜੇ ਦੂਸਰੇ, ਉਹਨਾਂ ਚੋਂ ਜਿਹੜਾ ਸੱਠ ਸੱਤਰ ਮੰਜਾ ਦੋ ਤਿੰਨਾਂ ਘਰਾਂ ਚ ਗਿਆ ਚਲਾ। ਇਸ ਤਰ੍ਹਾਂ ਕਰਦੇ ਉਹ ਕਈਆਂ ਜਿਹੜੀਆਂ ਆਈਆਂ, ਉਹ ਵੀ ਹੋਰ ਬਾਲਟੀਆਂ ਸਮਾਨ ਜਿਹੜੇ ਭਾਂਡਾ ਟਿੰਡਰ ਆ ਗੁਰਦੁਆਰੇ ਵੀ ਆ, ਉਹ ਵੀ ਲੋਕਾਂ ਨੂੰ ਮਤਲਬ ਵੀ ਨਹੀਂ ਮਿਲਿਆ, ਉਹ ਵੀ ਲੋਕਾਂ ਉੱਥੋਂ ਚੋਰੀ ਕਰ ਲਿਆ। ਹੁਣ ਨਾ ਤਾਂ ਰਾਤ ਨੂੰ ਪਤਾ ਲੱਗੇ ਚੋਰੀ ਕਿੰਨੇ ਕੀਤਾ, ਨਾ ਪਤਾ ਲੱਗੇ ਕੌਣ ਲੈ ਗਿਆ ਕੌਣ ਨਹੀਂ। ਇਹ ਗੁਰਦੁਆਰੇ ਸਾਡੇ ਵੱਲੇ ਸ਼ਾਹ ਠਾੜ ਗੁਲਾਬਾ ਭੈਣੀ ਗੁਰਦੁਆਰੇ ਚ ਹੀ ਜੰਦਰੇ ਵੱਜਣ ਲੱਗ ਪਏ ਨੂੰ, ਤੇ ਮੁੜ ਸਾਡਾ ਰਹੇਗਾ ਵੀ ਕੀ? ਜੇ ਮਹਾਰਾਜ ਦੀ ਹੁਜਰੀ ਚ ਵੀ ਨਹੀਂ ਛੱਡਦਾ ਕੋਈ, ਉਹਦੀ ਹਾਜ਼ਰੀ ਦੇ ਵਿੱਚ ਵੀ ਸਾਨੂੰ ਦੁੱਖ ਦਿੰਦਾ ਤੇ ਫਿਰ।